ਤੇਰਾ ਸ਼ੁਕਰ ਹੈ। ਜੇ ਗੁਆਂਢੋਂ ਕੋਈ ਬਜ਼ੁਰਗ ਆ ਕੇ ਪਤਾ ਲਵੇ ਨਾ, ਗੁਆਂਢੀਆਂ ਦਾ ਮੁੰਡਾ ਮੋਟਰਸਾਈਕਲ ਤੋਂ ਡਿੱਗ ਪਿਆ, ਚਲੋ ਪਤਾ ਲੈ ਕੇ ਆਈਏ। ਬਜ਼ੁਰਗ ਕਹਿੰਦੇ ਨੇ, ਜਵਾਨਾ, ਜਿਵੇਂ ਤੂੰ ਮੋਟਰਸਾਈਕਲ ਤੋਂ ਡਿੱਗਿਆ ਸੀ, ਤੈਨੂੰ ਚੋਟ ਤਾਂ ਬੜੀ ਲੱਗਣੀ ਸੀ, ਪਰ ਕਿਸੇ ਵੇਲੇ ਦਾ ਦਿੱਤਾ ਲਿਆ ਅੱਗੇ ਆ ਗਿਆ। ਸਿਆਣੇ ਕਹਿੰਦੇ ਨੇ, ਫਲਾਣੇ ਦਾ ਕਿਸੇ ਵੇਲੇ ਦਾ ਦਿੱਤਾ ਲਿਆ ਅੱਗੇ ਆ ਗਿਆ। ਏਦਾਂ ਕਹਿੰਦੇ। ਤੁਹਾਨੂੰ ਪਤਾ ਦਿੱਤੇ ਲਏ ਦਾ ਕੀ ਅਰਥ ਹੁੰਦਾ ਸੀ? ਕਿਸੇ ਨੂੰ ਕੀ ਦੇਣ ਜੋਗੇ ਆ ਅਸੀਂ? ਕਿਸੇ ਦਾ ਕੁਛ ਲੁਕਾ ਤਾਂ ਭਾਵੇਂ ਸੌ ਵਾਰ ਦਈਏ, ਅਸੀਂ ਕਿਸੇ ਕੋਲੋਂ ਲੈ ਕੇ ਮੁੱਕਰ ਜਾਈਏ ਸੌ ਵਾਰ, ਅਸੀਂ ਕਿਸੇ ਨੂੰ ਕੀ ਦੇਣਾ ਹੈ? ਦਿੱਤੇ ਲਏ ਦਾ ਅਰਥ ਹੁੰਦਾ ਹੈ, ਜਿਹੜਾ ਬੱਚਾ ਅੱਜ ਮੋਟਰਸਾਈਕਲ ਤੋਂ ਡਿੱਗਿਆ ਸੀ, ਇਹਦੇ ਮਾਤਾ ਨੇ, ਇਹਦੇ ਪਿਤਾ ਨੇ ਕਦੇ ਸੰਗਤ ਕੀਤੀ ਹੋਏਗੀ, ਤੇ ਜਿਹੜੇ ਗੁਰੂ ਦੀ ਸੰਗਤ ਕੀਤੀ ਏ, ਜਦੋਂ ਪੁੱਤ ਡਿੱਗਿਆ ਸੀ, ਉਹ ਬਾਬਾ ਨਾਨਕ ਬੌੜ ਕੇ ਉਹਨੇ ਪੁੱਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੱਤਾ। ਤਾਤੀ ਵਾਉ ਨਾ ਲੱਗੇ, ਪਾਰ ਬ੍ਰਹਮ ਸਰਨਾਈ। ਭਰਾਓ, ਜਿਹੜੀਆਂ ਮਾਵਾਂ, ਜਿਹੜੇ ਵੀਰ, ਜਿਹੜੀਆਂ ਭੈਣਾਂ ਬਾਬੇ ਦੇ ਚਰਨਾਂ ਵਿੱਚ ਆ ਕੇ ਸੰਗਤ ਕਰਦੀਆਂ ਨੇ, ਉਹਨਾਂ ਦੇ ਪੁੱਤ ਜਦੋਂ ਕਦੇ ਮੋਟਰਸਾਈਕਲ ਤੋਂ ਡਿੱਗ ਪੈਣ, ਕੋਈ ਬਿਪਤਾ ਬਣ ਜਾਏ, ਬਾਬਾ ਨਾਨਕ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਾ ਹੈ, ਜਿਨ੍ਹਾਂ ਮਾਪਿਆਂ ਨੇ ਅਰਦਾਸ ਕੀਤੀ ਹੋਵੇ। ਅੱਜ ਆਪਾਂ ਅਰਦਾਸਾਂ ਕਰਨ ਵਾਸਤੇ ਇੱਥੇ ਆਏ ਹਾਂ। ਵਾਹਿਗੁਰੂ ਸਾਡੀਆਂ ਕੀਤੀਆਂ ਹੋਈਆਂ ਜੋਦੜੀਆਂ, ਕੀਤੀਆਂ ਹੋਈਆਂ ਦੁਆਵਾਂ ਵਾਹਿਗੁਰੂ ਦੇ ਦਰ ਪ੍ਰਵਾਨ ਹੋਣ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੰਜਾਂ ਸਿੰਘਾਂ ਨੇ ਫਰਮਾਨ ਸੁਣਾਇਆ, ਮਹਾਰਾਜ, ਪੰਥ ਤੁਹਾਨੂੰ ਹੁਕਮ ਕਰਦਾ ਹੈ। ਸੱਚੇ ਪਾਤਸ਼ਾਹ ਨੇ ਕਿਹਾ, ਮੈਂ ਦਇਆ ਸਿੰਘ ਜੀ, ਪੰਥ ਜੋ ਹੁਕਮ ਕਰੇ ਮੈਂ ਮੰਨ ਲਵਾਂਗਾ, ਪਰ ਇੱਕ ਮੇਰੀ ਗੱਲ ਸੁਣ ਲਓ ਪਹਿਲੋਂ। ਮਹਾਰਾਜ ਨੂੰ ਪੰਜਾਂ ਸਿੰਘਾਂ ਨੇ ਕਿਹਾ, ਦੱਸੋ। ਪੰਥ ਜੋ ਹੁਕਮ ਕਰੇ, ਗੁਰੂ ਗੋਬਿੰਦ ਸਿੰਘ ਨੇ ਕਿਹਾ, ਮੈਂ ਮੰਨਾਂਗਾ, ਪਰ ਮੇਰੀ ਬੇਨਤੀ ਹੈ, ਮੈਨੂੰ ਸਵੇਰੇ ਨਾ ਚਮਕੌਰ ਦੇ ਮੈਦਾਨ ਵਿੱਚ ਸ਼ਹੀਦ ਹੋਣ ਨਾ ਰੋਕਿਆ ਜਾਏ, ਹੋਰ ਜੋ ਕਹੋ ਮੈਂ ਪ੍ਰਵਾਨ ਕਰ ਲਵਾਂਗਾ। ਦਇਆ ਸਿੰਘ ਕਹਿੰਦਾ, ਉਹ ਫਿਰ ਹੁਕਮ ਹੀ ਕਾਹਦਾ ਜਿਹੜਾ ਲੋਕਾਂ ਕੋਲੋਂ ਪੁੱਛ ਪੁੱਛ ਕੇ ਸੁਣਾਇਆ ਜਾਏ। ਹੁਕਮ ਸੁਣਾਉਣ ਵਾਸਤੇ ਪੰਥ ਆਜ਼ਾਦ ਹੈ, ਇਹ ਪੰਥ ਦੀ ਮਰਜ਼ੀ ਹੈ ਕਿ ਹੁਕਮ ਕੀ ਸੁਣਾਉਣਾ ਹੈ। ਸਾਧ ਸੰਗਤ, ਜ਼ਿੰਦਗੀ ਦੇ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਆਇਆ ਜਦੋਂ ਕੋਈ ਪੈਰੋਕਾਰ, ਜਦੋਂ ਕੋਈ ਉਮਤ ਆਪਣੇ ਗੁਰੂ ਨੂੰ ਹੁਕਮ ਸੁਣਾ ਰਹੀ ਸੀ, ਤਿੰਨਾਂ ਸਿੰਘਾਂ ਨੂੰ ਲਾ ਕੇ ਨਾਲ ਨਗਾਰੇ ਤੇ ਜੋੜ ਲਾ ਕੇ, ਉੱਚੀ ਜੈਕਾਰਾ ਬੁਲਾ ਕੇ, ਕਲਗੀ ਤੇ ਤੋੜਾ ਭਾਈ ਸੰਗਤ ਸਿੰਘ ਦੇ ਸੀਸ ਤੇ ਧਰ ਕੇ, ਅੰਮ੍ਰਿਤ ਵੇਲੇ ਦਾ ਸਮਾਂ ਹੈ, ਪੰਥ ਦਾ ਮਾਲਕ ਜਾ ਰਿਹਾ ਹੈ ਜੀ, ਪੰਥ ਦਾ ਹੁਕਮ ਮੰਨ ਕੇ। ਆਓ ਜਰਾ ਗਰੀਬ ਨਵਾਜ ਪਾਤਸ਼ਾਹ ਦੇ ਆਪਾਂ ਦੀਦਾਰ ਤਾਂ ਕਰੀਏ ਜੀ।